ਕੀ ਤੁਸੀਂ ਵੀ ਆਪਣੇ ਮੋਬਾਈਲ ਫੋਨ ਦੇ ਪਿੱਛੇ ਰੱਖਦੇ ਹੋ ਨੋਟ? ਇੱਕ ਛੋਟੀ ਜਿਹੀ ਗਲਤੀ ਕਿਤੇ ਕਰ ਨਾ ਦੇਵੇ ਤੁਹਾਡਾ ਨੁਕਸਾਨ, ਹੋ ਜਾਓ ਸਾਵਧਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਤੁਹਾਡੇ ਨਾਲ Noor Varjot। ਤਾਂ ਅਕਸਰ ਸਾਡੇ ਲੋਕਾਂ ਦੀ ਕੀ ਆਦਤ ਹੁੰਦੀ ਹੈ ਕਿ ਅਸੀਂ ਫੋਨ ਦੇ ਕਵਰ ਦੇ ਵਿੱਚ ਪੈਸੇ ਪਾ ਕੇ ਰੱਖ ਲੈਂਦੇ ਹਾਂ, ਜਾਂ ਅਸੀਂ ਕੋਈ ਆਪਣਾ ਕਾਰਡ ਹੈ ਜਾਂ ਆਧਾਰ ਕਾਰਡ ਹੈ, ਪੈਨ ਕਾਰਡ, ਕੋਈ ਵੀ ਕੀਮਤੀ ਚੀਜ਼ ਹੈ, ਅਸੀਂ ਫੋਨ ਦੇ ਕਵਰ ਦੇ ਪਿੱਛੇ ਪਾ ਲੈਂਦੇ ਹਾਂ। ਸਾਨੂੰ ਹੁੰਦਾ ਹੈ ਕਿ ਉਹ ਸੇਫ ਰਹੂਗੀ। ਪਰ ਦੋਸਤੋ, ਇਹ ਸੇਫ ਦੇ ਚੱਕਰ ਦੇ ਵਿੱਚ ਕਿਤੇ ਤੁਸੀਂ ਆਪਣਾ ਕੂੰਡਾ ਨਾ ਕਰਾ ਕੇ ਬਹਿ ਜਿਓ। ਫੋਨ ਦੇ ਕਵਰ ਦੇ ਵਿੱਚ ਰੱਖੇ ਪੈਸੇ ਜਾਂ ਕੋਈ ਵੀ ਚੀਜ਼ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਇਹਨਾਂ ਚੀਜ਼ਾਂ ਤੋਂ ਬਚੋ ਤੇ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੁਹਾਨੂੰ ਦੱਸਦੇ ਹਾਂ ਕਿ ਤੁਹਾਡੇ ਫੋਨ ਦੇ ਵਿੱਚ ਜੋ ਪੈਸੇ ਤੁਸੀਂ ਰੱਖਦੇ ਹੋ, ਉਹਦੇ ਨਾਲ ਤੁਹਾਡਾ ਕੀ ਨੁਕਸਾਨ ਹੋ ਸਕਦਾ ਹੈ। ਸਮਾਰਟਫੋਨ ਦਾ ਇਸਤੇਮਾਲ ਦੇਸ਼ ਦੇ ਵਿੱਚ ਕਾਫੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਕਈ ਵਾਰ ਅਜਿਹਾ ਦੇਖਿਆ ਗਿਆ ਹੈ ਕਿ ਲੋਕ ਆਪਣੇ ਫੋਨ ਦੇ ਪਿੱਛੇ ਨੋਟ ਰੱਖ ਲੈਂਦੇ ਨੇ। ਗਰਮੀ ਦੇ ਮੌਸਮ ਦੇ ਵਿੱਚ ਇਹ ਨੁਕਸਾਨ ਕਰ ਸਕਦਾ ਹੈ। ਦੱਸ ਦਈਏ ਕਿ ਗਰਮੀ ਦਾ ਮੌਸਮ ਆਉਂਦੇ ਹੀ ਸਮਾਰਟਫੋਨ ਦੇ ਵਿੱਚ ਓਵਰਹੀਟਿੰਗ ਦੀ ਸਮੱਸਿਆ ਆਮ ਹੋ ਜਾਂਦੀ ਹੈ, ਪਰ ਕਈ ਲੋਕ ਜਾਣੇ ਅਣਜਾਣੇ ਦੇ ਵਿੱਚ ਅਜਿਹੀ ਗਲਤੀ ਕਰ ਬਹਿੰਦੇ ਨੇ ਜੋ ਉਹਨਾਂ ਦੇ ਫੋਨ ਦੇ ਲਈ ਜਾਨਲੇਵਾ ਸਾਬਿਤ ਹੋ ਸਕਦੀ ਹੈ। ਸ਼ਾਇਦ ਇਹ ਸੁਣ ਕੇ ਅਜੀਬ ਲੱਗੇ, ਪਰ ਫੋਨ ਦੇ ਕਵਰ ਦੇ ਪਿੱਛੇ ਰੱਖੇ ਕੁਝ ਰੁਪਏ ਤੁਹਾਡੇ ਸਮਾਰਟਫੋਨ ਨੂੰ ਨਾ ਸਿਰਫ ਨੁਕਸਾਨ ਪਹੁੰਚਾ ਸਕਦੇ ਨੇ, ਬਲਕਿ blast ਤੱਕ ਦਾ ਕਾਰਨ ਬਣ ਸਕਦੇ ਨੇ। ਅਕਸਰ ਲੋਕ ਸੋਚਦੇ ਨੇ ਕਿ ਫੋਨ ਦੇ ਕਵਰ ਦੇ ਵਿੱਚ ਕੁਝ ਰੁਪਏ ਰੱਖ ਲੈਣਾ ਸਮਝਦਾਰੀ ਹੈ ਤਾਂ ਕਿ ਜ਼ਰੂਰਤ ਪੈਣ ਤੇ ਕੰਮ ਆ ਸਕੇ, ਲੇਕਿਨ ਅਸਲ ਦੇ ਵਿੱਚ ਇਹ ਨੋਟ ਫੋਨ ਦੀ ਹੀਟਿੰਗ ਪ੍ਰੋਸੈਸ ਨੂੰ ਵਿਗਾੜ ਦਿੰਦੇ ਨੇ। ਫੋਨ ਦਾ ਬੈਕ ਪੈਨਲ ਗਰਮੀ ਨਿਕਾਲਣ ਦਾ ਇੱਕ ਰਸਤਾ ਹੁੰਦਾ ਹੈ। ਜਦੋਂ ਇਹ ਨੋਟਸ ਜਾਂ ਏਟੀਐਮ ਕਾਰਡ ਉਹਦੇ ਵਿੱਚ ਰੱਖੇ ਹੁੰਦੇ ਨੇ ਤਾਂ ਇਹ ਗਰਮੀ ਬਾਹਰ ਨਹੀਂ ਨਿਕਲ ਪਾਉਂਦੀ। ਇਸ ਦੇ ਚਲਦੇ ਫੋਨ ਜਲਦੀ ਹੀ ਗਰਮ ਹੋਣ ਲੱਗਦੇ ਨੇ। ਜਦੋਂ ਤੁਸੀਂ ਫੋਨ ਚਾਰਜ ਕਰ ਰਹੇ ਹੁੰਦੇ ਹੋ ਤਾਂ ਬੈਟਰੀ ਆਪਣੇ ਆਪ ਹੀ ਗਰਮ ਹੋ ਜਾਂਦੀ ਹੈ। ਉਸ ਵੇਲੇ ਜੇਕਰ ਫੋਨ ਦੇ ਕਵਰ ਦੇ ਵਿੱਚ ਕੋਈ ਨੋਟ ਜਾਂ ਕੋਈ ਕਾਗਜ਼ ਰੱਖਿਆ ਹੁੰਦਾ ਹੈ ਤਾਂ ਉਹ ਹੀਟ ਨੂੰ ਰੋਕਦਾ ਹੈ, ਤਾਂ ਅਜਿਹੀ ਸਥਿਤੀ ਦੇ ਵਿੱਚ ਕਈ ਵਾਰ blast ਤੱਕ ਹੋ ਜਾਂਦਾ ਹੈ। ਕਈ ਰਿਪੋਰਟਸ ਦੇ ਵਿੱਚ ਅਜਿਹੇ ਕੇਸ ਸਾਹਮਣੇ ਆਏ ਨੇ ਜਿੱਥੇ ਫੋਨ ਓਵਰਹੀਟਿੰਗ ਦੀ ਵਜ੍ਹਾ ਦੇ ਕਾਰਨ ਫਟ ਵੀ ਗਏ ਨੇ। ਜ਼ਿਆਦਾ ਗਰਮੀ ਹੋਣ ਦੇ ਕਾਰਨ ਫੋਨ ਦੀ ਪ੍ਰੋਸੈਸਿੰਗ ਸਲੋ ਹੋ ਜਾਂਦੀ ਹੈ। ਗੇਮਿੰਗ, ਵੀਡੀਓ ਸਟ੍ਰੀਮਿੰਗ ਜਾਂ ਕੈਮਰਾ ਯੂਜ਼ ਕਰਦੇ ਸਮੇਂ ਇਹ ਸਮੱਸਿਆ ਹੋਰ ਵੀ ਗੰਭੀਰ ਹੋ ਜਾਂਦੀ ਹੈ, ਜਿੱਥੋਂ ਤੱਕ ਕਿ ਮਹਿੰਗੇ ਸਮਾਰਟਫੋਨ ਵੀ ਇਸ ਗਲਤੀ ਦਾ ਸ਼ਿਕਾਰ ਹੋ ਸਕਦੇ ਨੇ। ਬੈਕ ਕਵਰ ਦੇ ਵਿੱਚ ਰੱਖੇ ਨੋਟ ਜਾਂ ਕਾਰਡ ਹੀਟ ਨੂੰ ਅੰਦਰ ਰੋਕਦੇ ਨੇ, ਜਿਸ ਦੇ ਨਾਲ ਫੋਨ ਹੈਂਗ ਹੋਣ ਲੱਗਦਾ ਹੈ ਅਤੇ ਐਪਸ ਦੇਰੀ ਦੇ ਨਾਲ ਓਪਨ ਹੁੰਦੇ ਨੇ। ਅੱਜਕੱਲ੍ਹ ਕਈ ਯੂਜ਼ਰਸ ਮੋਟੇ ਅਤੇ ਸਟਾਈਲਿਸ਼ ਕਵਰ ਖਰੀਦਦੇ ਨੇ, ਪਰ ਇਹ ਕਵਰ ਵੀ ਹੀਟ ਨੂੰ ਬਾਹਰ ਨਿਕਲਣ ਤੋਂ ਰੋਕਦੇ ਨੇ। ਹਮੇਸ਼ਾ ਅਜਿਹਾ ਕਵਰ ਇਸਤੇਮਾਲ ਕਰੋ ਜੋ ਕਿ ਸੌਫਟ ਹੋਵੇ, ਜਿਸ ਦੇ ਨਾਲ ਗਰਮੀ ਦੇ ਲਈ ਵੈਂਟੀਲੇਸ਼ਨ ਹੋਵੇ। ਚਾਰਜਿੰਗ ਦੇ ਵੇਲੇ ਖਾਸ ਕਰਕੇ ਕਵਰ ਅਤੇ ਉਸ ਦੇ ਅੰਦਰ ਰੱਖੀਆਂ ਚੀਜ਼ਾਂ ਨੂੰ ਹਟਾ ਦਿਓ। ਛੋਟੀ ਜਿਹੀ ਸੁਵਿਧਾ ਦੇ ਲਈ ਇਹ ਆਦਤ ਤੁਹਾਡੇ ਸਮਾਰਟਫੋਨ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਸਮਾਰਟਫੋਨ ਦੇ ਕਵਰ ਨੂੰ ਵਾਲਟ ਦੀ ਤਰ੍ਹਾਂ ਇਸਤੇਮਾਲ ਕਰਨ ਤੋਂ ਬਚੋ ਤੇ ਗਰਮੀਆਂ ਦੇ ਵਿੱਚ ਵਿਸ਼ੇਸ਼ ਧਿਆਨ ਰੱਖੋ।
ਸਮਝੇ ਹੁਣ ਤੁਸੀਂ ਕਿ ਨਹੀਂ? ਹੁਣ ਫੋਨ ਦੇ ਵਿੱਚ ਕਦੇ ਵੀ ਆਪਣੇ ਨੋਟ ਜਾਂ ਆਪਣੇ ਏਟੀਐਮ ਕਾਰਡ, ਕੋਈ ਵੀ ਕਾਰਡ ਨਾ ਰੱਖਿਓ, ਔਰ ਖਾਸ ਕਰਕੇ ਜੇਕਰ ਤੁਸੀਂ ਫੋਨ ਨੂੰ ਚਾਰਜਿੰਗ ਤੇ ਲਗਾ ਰਹੇ ਹੋ ਤਾਂ ਉਹਦੇ ਕਵਰ ਨੂੰ ਹਟਾ ਕੇ ਹੀ ਚਾਰਜ ਤੇ ਲਗਾਓ, ਕਿਤੇ ਇਹ ਨਾ ਹੋਵੇ ਕਿ ਦੁਰਘਟਨਾ ਤੁਹਾਡੇ ਨਾਲ ਵੀ ਘਟ ਜਾਏ। ਸੋ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਦੇ ਰਹੋ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ।